ਕਿਆ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਿੰਡ ਕੋਰੇ ਵਾਲੇ ਪਹੁੰਚ ਚੁੱਕੇ ਜੀ, ਡਿਸਟ੍ਰਿਕਟ ਮੋਗਾ ਪੈਂਦਾ, ਤਹਿਸੀਲ ਵੀ ਮੋਗਾ ਪੈਂਦੀ ਜੀ ਇਹਨਾਂ ਨੂੰ। ਤੇ ਬਾਈ ਨੂੰ ਵਪਾਰ ਦਾ ਕੰਮ ਕਰਦੇ ਆ, ਪਰ ਆਪਾਂ ਪਹਿਲੀ ਵੀਡੀਓ ਬਣਾਉਣ ਲੱਗੇ ਇਹਨਾਂ ਦੀ। ਦੇਖੋ ਸੋਹਣੀਆਂ ਗਾਵਾਂ ਲੈ ਕੇ ਆਂਦੀਆਂ, ਗਾਵਾਂ ਵੀ ਛੇ ਸੱਤ ਲਗਭਗ ਆ। ਬਾਕੀ ਆਪਾਂ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂਜੀ
ਬਾਬਾ ਟਾਈਮ ਹੋ ਗਿਆ ਕਰਦੇ ਹੋ ਵਪਾਰ ਜੀ?
ਹਾਂਜੀ, ਬਾਹਲਾ ਟਾਈਮ ਹੋ ਗਿਆ ਜੀ ਕੰਮ ਕਰਦੇ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਜੀ?
ਹੋ ਗਏ ਜੀ ਪੰਦਰਾਂ ਸੋਲਾਂ ਸਾਲ।
ਫਿਰ ਤਾਂ ਬਹੁਤ ਟਾਈਮ ਹੋ ਗਿਆ।
ਹਾਂਜੀ ਹਾਂਜੀ।
ਗਾਈਆਂ ਕੰਮ ਕਰਦੇ ਮੱਝਾਂ ਦਾ ਜੀ?
ਨਹੀਂ, ਇਕੱਲਾ ਗਾਂਆਂ ਦਾ ਹੀ ਕੰਮ ਕਰਦੇ।
ਗਾਈਆਂ ਕੰਮ ਹੀ ਕਰਦੇ ਆ।
ਹਾਂਜੀ, ਗਾਂਆਂ ਆਪਣੇ ਕੋਲ ਟੌਪ ਤੋਂ ਟੌਪ ਆਉਂਦੀਆਂ, ਲੱਖ ਲੱਖ ਸਵਾ ਲੱਖ ਤੱਕ ਵੀ ਆਉਂਦੀਆਂ।
ਅੱਛਾ ਠੀਕ। ਫਿਰ ਪੈਂਤੀ ਪੈਂਤੀ ਚਾਲੀ ਚਾਲੀ ਲੀਟਰ ਵਾਲੀ ਕਰਾ ਫਿਰ ਅਸਰ ਮੰਡੀ ਮੁੰਡੀ ਤਾਂ ਨਹੀਂ ਜਾਂਦੇ?
ਹਾਂਜੀ ਹਾਂਜੀ, ਵੱਡੀਆਂ ਵਹਿੜਾਂ। ਨਾ ਜੀ, ਮੰਡੀ ਨਹੀਂ, ਆਪਾਂ ਘਰੇ ਘਰੇ ਹੀ ਵੇਚਦੇ, ਘਰੇ ਨਹੀਂ ਮਾਲ ਪੂਰਾ ਆਉਂਦਾ ਜੀ।
ਆ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਚਲੋ ਤੇ ਵੀਰ ਜੀ ਅੱਜ ਫਿਰ ਕਿੰਨੀ ਹੈ ਜੀ?
ਅੱਜ ਆਪਣੇ ਕੋਲੇ ਪੰਜ ਵਹਿੜਾਂ ਜੀ, ਤਿੰਨ ਸੂਈਆਂ ਜੀ, ਦੋ ਗੱਭਣਾਂ ਜੀ, ਤਿਆਰੀਆਂ ਦੇ ਵਿੱਚ ਆ ਉਹ ਵੀ ਦਿਖਾ ਦੇਣੀਆਂ ਆਪਾਂ।
ਪੰਜ ਬੜਾ ਸੂਈਆਂ ਸਵਾਈਆਂ ਸਾਰੀਆਂ? ਹਾਂਜੀ, ਦੋ ਗੱਭਣ। ਚਲੋ ਵਧੀਆ, ਪਹਿਲਾਂ ਆਪਣਾ ਐਡਰੈਸ ਬੋਲ ਦਿਓ।
ਪਿੰਡ ਕੋਰੇ ਵਾਲਾ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਵੀ ਮੋਗਾ ਜੀ।
ਹਾਂਜੀ ਠੀਕ ਆ, ਠੀਕ ਆ।
ਹਾਂਜੀ।
ਤੇ ਨਾਮ ਤੁਹਾਡਾ, ਫੋਨ ਨੰਬਰ?
ਨਾਂ ਗੁਰਜੰਟ ਸਿੰਘ ਜੀ, ਮੋਬਾਈਲ ਨੰਬਰ ਅਠੱਤਰ ਅੱਠ ਚੁਰਾਸੀ ਚੌਂਤੀ ਸੱਤ ਸੈਂਤੀ, ਅਠੱਤਰ ਅੱਠ ਚੁਰਾਸੀ ਜੀ ਚੌਂਤੀ ਸੱਤ ਸੈਂਤੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਇਹ ਕਿਹੜੇ ਰੋਡ ਤੇ ਰਹਿ ਗਿਆ ਪਿੰਡ ਜੀ ਇਹ?
ਇਹ ਜੀ ਮੰਨ ਕੇ ਚੱਲ ਆਹ ਜਿਹੜਾ ਮੋਗੇ ਤੋਂ ਰੋਡ ਆਉਂਦਾ, ਜਿਹੜਾ ਡਰੋਲੀ ਭਾਈ ਵਾਲਾ, ਡਰੋਲੀ ਭਾਈ ਤੋਂ ਅੱਗੇ ਪਿੰਡ ਕੋਰੇ ਵਾਲਾ।
ਹਾਂਜੀ ਹਾਂਜੀ, ਜੇ ਮੋਗੇ ਤੋਂ ਆਉਣਾ ਮਤਲਬ ਕਿ ਫਾਟਕਾਂ ਦੇ ਆਣ ਹਨਾ, ਤੇ ਫਿਰੋਜ਼ਪੁਰ ਦਾ ਉਹ ਵੀ ਫਾਟਕਾਂ ਦੇ ਆ, ਵਿਚਾਲੇ ਪਿੰਡ ਆ।
ਜੇ ਮੋ- ਮੋ- ਹਾਂਜੀ ਹਾਂ, ਫਾਟਕਾਂ ਤੇ। ਹਾਂਜੀ ਹਾਂਜੀ ਹਾਂਜੀ, ਉਹ ਵੀ ਹਾਂਜੀ ਉਹ ਵੀ ਹਾਂ ਵਿਚਾਲੇ।
ਚਲੋ ਆ ਜਾਓ ਫਿਰ, ਦੱਸੋ ਇਹਦਾ ਹੁਣ ਸੂਈ ਲੱਗਦੀ ਜੀ ਅਜੇ?
ਹਾਂਜੀ, ਇਹ ਸੂਈ ਆ, ਮੰਨ ਕੇ ਚੱਲੋ ਨੌ ਕੁ ਦੇ ਕਰੀਬ ਸੂਈ ਆ, ਨੌ ਨੌ ਸਾਢੇ ਨੌ ਦੇ ਕਰੀਬ।
ਅੱਛਾ ਠੀਕ, ਸਹੀ ਦੁੱਧ ਇਸ ਟਾਈਮ ਤਿਆਰ ਬੋਲਾ ਹੀ ਆ ਫਿਰ ਅਜੇ
ਦੇ ਵੇਖੋ ਜੀ, ਹਾਂਜੀ ਬੌਲਾ ਜੀ, ਮੰਨ ਕੇ ਚੱਲ ਆਪਾਂ ਤਾਂ ਬੱਚੇ ਨੂੰ ਚੰਘਾ ਕੇ ਸੱਤ ਕਿਲੋ ਸਾਢੇ ਕੁ ਇਹਨਾਂ ਕੱਢਿਆ, ਕਿਉਂਕਿ ਅੱਜ ਹੀ ਸੂਈ ਹਜੇ।
ਇਹਨੇ ਕੱਢਿਆ। ਠੀਕ ਆ। ਤੇ ਬਾਈ ਜੀ ਕਿੰਨਾ ਕਰੂ ਦੁੱਧ ਇਹ?
ਦੁੱਧ ਜੀ ਵੇਖੋ, ਪਿੱਛੋਂ ਮਾਲਕਾਂ ਦੀ ਗਾਰੰਟੀ ਸੀਗੀ ਛੱਬੀ ਸਤਾਈ ਕਿਲੋ ਦੀ।
ਛੱਬੀ ਸਤਾਈ ਕਿਲੋ ਜੀ।
ਚਲੋ ਗਰਮੀ ਆ, ਤੇਈ ਚੌਵੀ ਕਿਲੋ ਚਵਾਊਗੀ।
ਅੱਛਾ, ਬੱਚਾ ਮਗਰ
ਬੱਚਾ ਮਗਰ ਜੀ ਵੱਛੀ ਬੱਚਾ ਜੀ, ਵੱਛੀ ਆ।
ਆ ਲਿਆ ਗਈ।
ਹਾਂ ਹਾਂ, ਕਾਲੀ ਆ।
ਚਲੋ ਖੋਲੀ ਫਿਰ। ਲੋ ਜੀ ਵੇਖੋ, ਨਸਲ ਨਸਲ ਬਹੁਤ ਆ ਬੈਠ ਤੇ। ਹੁਣ ਤੁਸੀਂ ਆਪ ਆਈਡੀਆ ਨਾਲ ਦੁੱਧ ਕਿੰਨਾ ਕਰਨਾ ਬੈਠ ਤੇ। ਦੇਖੋ ਤਾਜੀ ਸੂਈ ਹੈ, ਜੇਰ ਵੀ ਅਜੇ ਰਹਿੰਦੀ ਪੈਣ ਹੈ ਨਾ ਜੀ ਬਾਈ ਜੀ।
ਹਾਂਜੀ, ਜੇਰ ਪੈ ਰਹਿੰਦੀ ਹੈ,
ਆਹ ਵੇਖੋ ਜੀ ਬਾਈ ਜੀ, ਚਵਾ ਕਿਵੇਂ ਨਿਕਲਿਆ ਐ ਨਜ਼ਾਰੇਦਾਰ।
ਚਵਾ ਓਕੇ ਹੈ। ਹਾਂਜੀ ਹਾਂਜੀ।
ਲਾ ਵੇਖੋ ਲੇਵਾ ਚੰਗਾ, ਸੋਹਣੀ ਵੈੜ ਆ। ਆ ਦੇਖੋ ਜੀ, ਆ ਆ ਜਾਓ, ਆ ਜਾਓ, ਆ ਜਾਓ।
ਬੈਠਾ ਨਹੀਂ ਸੀ ਜਾਂਦਾ ਜੀ, ਤਾਂ ਆਪਾਂ ਛੇ ਸੱਤ ਕਿਲੋ ਬੋਲਾ ਕੱਢਿਆ।
ਬੈਠਣ ਨੇ ਬੈਠ ਹੀ ਨਸਲ ਹੀ ਬੜੀ ਹੈ ਜੀ ਬੈਠ ਤੇ, ਬੈਠਣ ਤੇ ਕੋਲ ਕੀ ਜਾਣੇ ਵਿਚਾਰੀ ਕੋਲ ਨਸਲ।
ਹਾਂਜੀ ਹਾਂਜੀ। ਬਾਕੀ ਜਿੰਨਾ ਉਹਨਾਂ ਨੇ ਕਿਹਾ ਨਾ ਦੁੱਧ ਇਹਨਾਂ ਦੇ ਵੀ ਸਕਦੀ ਹੈ ਜੀ, ਬਾਕੀ ਸੇਵਾ ਤੇ ਡਿਪੈਂਡ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਭਾਜੀ। ਹਾਂਜੀ ਭਾਈ, ਨਾਮ ਕੀ ਸੀ ਜੀ ਆਪਣਾ?
ਮੇਰਾ ਨਾਮ ਗੁਰਜੰਟ ਸਿੰਘ ਜੀ।
ਬੋਲੋ ਗੁਰਜੰਟ ਸਿੰਘ, ਰੇਟ ਬੋਲੋ ਫਿਰ ਇਹਦਾ।
ਇਹਦਾ ਜੀ ਮੁੱਲ ਪਝੱਤਰ ਹਜ਼ਾਰ ਹੈ ਜੀ।
ਇੱਕੋ ਹੀ ਗੱਲ ਸਹੀ
ਕਰ ਦਿਆਂਗੇ ਮਾਨਤਾਨ ਜੀ,
ਕਰ ਦੋ ਹੁਣੇ।
ਦੇ ਦਿਆਂਗੇ ਬਹੱਤਰ ਹਜ਼ਾਰ ਜੀ,
ਸੱਤਰ ਦੀ ਜਾਣ ਦੋ।
ਦੇ ਦੇ ਦਿਆਂਗੇ ਜੀ।
ਚਲੋ ਠੀਕ ਆ, ਓਕੇ ਆ, ਆ ਜਾਓ ਫਿਰ।
ਤੇ ਠੀਕ ਹੈ, ਠੀਕ ਹੈ ਜੀ।
ਇਹ ਇਹ ਵੀ ਸੂਈ ਆ ਗੱਬਣ।
ਇਹ ਜੀ ਪਹਿਲਾ ਸੂਆ। ਨਹੀਂ, ਗੱਭਣ ਆ ਜੀ ਇਹ, ਬਸ ਤਿਆਰੀਆਂ ਦੇ ਵਿੱਚ ਲਊਗੀ, ਪੰਜ ਚਾਰ ਦਿਨ ਲਊਗੀ, ਪੰਜ ਚਾਰ ਦਿਨ ਲੈਂਦੀ ਹੈ ਜੀ ਹਜੇ।
ਹਾਂਜੀ, ਪੰਜ ਚਾਰ ਦਿਨ ਲਾਊਗੀ, ਪਰ ਪਹਿਲਾਂ ਸੂਈ ਚਾਰ ਦਿਨ ਦਾ।
ਹਾਂ, ਚਾਰ ਦਿਨ ਜੀ।
ਦੰਦ ਚੈੱਕ ਕੀਤੇ ਆ?
ਹਾਂ ਜੀ, ਕੀਤੇ ਜੀ।
ਖੋਲੋ ਫਿਰ ਮੂੰਹ। ਲਓ ਜੀ ਆ ਖੋਲ ਲੋ ਤੇ ਬਸ ਚਾਰ ਹੀ ਛੇ, ਚਾਰ ਹੀ ਆ, ਛੇ ਤੇ ਕੱਢੀ ਜਾਂਦੀ।
ਹਾਂਜੀ
ਖੋਲੋ ਵੀ। ਲਓ ਜੀ, ਪਹਿਲਾ ਸੂਆ ਵੈੜ ਵੇਖੋ। ਮੈਨੂੰ ਸ਼ੰਭੂ ਦਿਖਾ ਆਵੇ ਤੋਰੋ। ਲਓ ਜੀ, ਨਸਲ ਬਹੁਤ ਆ, ਪਰ ਲੈ ਜੂ ਟਾਈਮ ਹੈ ਜੀ ਅਜੇ ਚਾਰ ਪੰਜ ਲੈ ਜੂ।
ਹਾਂ ਹਾਂ ਜੀ, ਚਾਰ ਪੰਜ ਦਿਨ ਕੱਢਦੀ ਆ, ਪੂਰਾ ਬਣ ਕੇ ਸੂਣਾ।
ਐ ਰਾਜੀ ਬਾਜੀ ਆ ਵੈੜ ਪੂਰੀ।
ਬਾਕੀ ਹਜੇ ਆ ਬੜੀ ਹੁਣ ਹੁਣ ਹੁਣ
ਤੋਰ ਤੋਰੋ, ਲੰਮੀ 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 ਤੋਰੋ। ਵਾਹ, ਆ ਜਾਓ ਆ ਜਾਓ ਆ ਜਾਓ। ਇਹ ਬੈਠ ਬੰਦਾ ਨਸਲਾ ਪੂਰੀ ਜੀ ਬੈਠ ਤੇ। ਠੀਕ ਆ।
ਮੱਲਾ ਨੂੰ ਅੱਜ ਹੀ ਤੁਰਦੀ, ਚਾਰਾਂ ਪੰਜਾਂ ਦਿਨਾਂ ਦਾ ਪੂਰਾ ਬਣ ਕੇ ਸੂਣਾ ਨੇ।
ਹਾਂਜੀ, ਵਾਹ, ਗੱਲ ਸਹੀ ਤੁਹਾਡੀ ਜੀ। ਬੰਨੋ ਬਾਜੀ, ਬੰਦੀ ਕੀ ਮੇਰਾ ਜਾਇਜ਼ ਰੱਖਣਾ ਕੰਮ, ਆਪਾਂ ਛੋੜ ਵਾਲੇ ਕੰਮ ਹੀ ਕਰਨਾ, ਬਾਲਾ ਨਹੀਂ।
ਵੇਖੋ ਜੀ, ਕਿਸੇ ਕੋਲੇ ਹੋਰ ਹੁੰਦੀ ਪਲੂਣ ਵਾਲੇ, ਅਸੀਂ ਮੁੱਲ ਪਚਾਸੀ ਹੋਣਾ ਸੀਗਾ, ਸਤੱਤਰ ਹਜ਼ਾਰ ਚੋਂ ਕਰ ਦਿਆਂਗੇ ਮਾਨਤਾ ਜੀ, ਸਤੱਤਰ ਹਜ਼ਾਰ ਚੋਂ
ਹਾਂਜੀ, ਕਿੰਨਾ ਜੀ ਮਾਰਾ ਕਰਦੀ ਹੋਰ
ਕਰ ਦਿਓ, ਤੁਸੀਂ ਕਰ ਦਿਓ ਵੰਡੇ ਮੰਡੇ।
ਉਹਨੇ ਜਾਂਦੀ ਸੱਤਰ ਦੀ, ਸੱਤਰ ਦੀ
ਚਲੋ ਦੇ ਦੇ ਦਿਆਂਗੇ ਜੀ, ਪਰ ਇਹ ਚ ਆਉਂਦਾ ਬਾਹਲਾ ਕੁਛ ਨਹੀਂ, ਸਿਰਫ ਦੋ ਹਜ਼ਾਰ ਰੁਪਈਆ ਹੀ ਬਚਦਾ ਕਾ ਬਾਹਲਾ ਨਾ ਅਗਲਾ ਕਸਾਈਆਂ ਦੇ ਵਿੱਚ ਕਰੇ।
ਬਸ ਸੱਤਰ ਦੋ।
ਹਾਂਜੀ, ਬਸ ਛੋੜ ਕਰ ਦਿਆਂਗੇ, ਚਲੋ ਕਰ ਦਿਆਂਗੇ, ਦੋ ਸੌ ਕਰ ਦਿਆਂਗੇ।
ਹੁਣ ਛੋੜ ਹੀ ਕਰਨੀ ਆਪਾਂ, ਕਿੰਨੀ ਕਰਦੀ ਹੈ? ਚਲੋ ਪੰਜ ਸੌ ਜਾਣ ਦੋ, ਚੱਲ ਜਾਣ ਦੋ, ਕੋਈ ਨਵਾਂ ਕੰਮ ਹੈ ਹਨਾ, ਨਵਾਂ ਚਲੋ ਕੰਮ ਨਾ ਪੁਰਾਣਾ, ਪਹਿਲੀ ਵੀਡੀਓ ਆਪਣੀ।
ਚਲੋ ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ, ਇਹ ਵੀ ਗੱਭਣ ਹੈ ਜੀ।
ਚਲੋ ਇਹ ਵੀ ਆਪਣੀ ਆ, ਇਹ ਵੀ ਖੋਲੋ ਬਾਜੀ। ਦੁੱਧ ਕਿੰਨਾ ਕਰੂਗੀ?
ਕਿਹੜੀ ਆਹ ਜੀ?
ਹਾਂਜੀ, ਆਹਾ
ਇਹ ਜੀ ਮੰਨ ਕੇ ਚੱਲ ਪਿਛਲੇ ਸੂਏ ਦਾ ਰਿਕਾਰਡ ਆ ਸਤਾਈ ਅਠਾਈ ਕਿਲੋ ਦਾ, ਐਤਕੀ ਤੀਹ ਕਿਲੋ ਦੀ ਝਾਕ ਆ।
ਅੱਛਾ।
ਪਰ ਆਪਾਂ ਤੁਸੀਂ ਚਲੇ ਇਹੀ ਮੰਨ ਲਓ
ਲੋ ਵੀ ਦਿਖਾ, ਥਾਨ ਥੁਣ ਬਹਾ ਥੱਲੋਂ ਆ, ਹਜੇ ਟਾਈਮ ਲਾਊਗੀ।
ਹਜੇ ਛੇ ਦਿਨ ਪਈ ਆ ਬਾਕੀ ਹੈ ਕਾਪੀ ਮੁਤਾਬਕ।
ਇਹ ਵੀ ਖੋਲੋ। ਲੋ ਜੀ, ਇਹ ਵੀ ਬੈਠ ਵੇਖੋ ਕਰਾਂ ਦੀ ਬੈਠਾ ਬਾਈ ਕੋਲ ਸੋਹਣੀਆਂ ਵੱਡੀਆਂ ਵੱਡੀਆਂ ਸਾਰੀਆਂ ਬੈੜਾਂ, ਉੱਚੀਆਂ ਲੰਮੀਆਂ। ਚੈੱਕ ਕਰੋ ਇਹ ਵੀ ਕਰਾਂ ਦੀ। ਵੇਖੋ ਲੇਵਾ ਵੇਖੋ, ਆ ਚੰਗੀ ਬੈੜ ਹੈ ਵੀ। ਬਾਈ ਜੀ, ਸੂਆ ਕਿੰਨਾ ਆਊਗੀ ਜੀ ਇਹ?
ਦੂਜਾ ਜੀ, ਦੂਜਾ।
ਦੂਜਾ ਸੂਆ। ਚਲੋ ਬਸ ਠੀਕ ਆ, ਤੋਰ ਲੋ ਕਰਾ ਦੇ।
ਬਾਕੀ ਜੀ ਆਪਾਂ ਤਾਂ ਮੰਡੀ ਜਾਂਦੇ ਨੇ, ਮੰਡੀ ਦੀ ਜਾਨ ਆ, ਜੇ ਕਿਸੇ ਨੇ ਜਾ ਕੇ ਵੇਚਣੀਆਂ ਵੀ ਤਾਂ
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਬੰਦ ਹੋ ਜੀ ਇਹਨੂੰ ਵੀ। ਹਾਂਜੀ ਫਿਰ
ਇਹਦਾ ਅੱਸੀ ਕਰ ਦਿਆਂਗੇ ਜੀ ਮਾਨਤਾ।
ਜੈ ਜੀ ਜਾਂਦੀ ਬਾਈ ਜੀ, ਬਾਹਲਾ ਨਾ ਕਰੀਏ ਆਪਾਂ,
ਵਹਿੜਾਂ ਵੱਡੀਆਂ ਜੀ, ਕੋਈ ਨਿੰਦਣ ਵਾਲੀ ਗੱਲ ਨਹੀਂ, ਦੁੱਧ ਅਠਾਈ ਤੀਹ ਕਿਲੋ ਥੋੜਾ ਨਹੀਂ ਹੁੰਦਾ।
ਤੁਸੀਂ ਵੀਡੀਓ ਵੇਖਦੇ ਹੀ ਆ ਆਪਣੀਆਂ।
ਹਾਂਜੀ ਹਾਂਜੀ, ਨਹੀਂ ਜਿਵੇਂ ਮੰਨ ਕੇ ਚਲੋ, ਹਾਂਜੀ, ਜਿਵੇਂ ਤੀਹ ਤੀਹ ਕਿਲੋ ਵਾਲੀਆਂ ਵਹਿੜਾਂ ਜੇ ਕਿਸੇ ਕੋਲ ਪਾਸੇ ਦਾ ਟਰਾਈ ਕਰ ਲੇ ਤੇ ਨੱਬੇ ਪਚਾਨਵੇਂ ਨੱਬੇ ਪਚਾਨਵੇਂ ਤੋਂ ਘੱਟ ਨਹੀਂ ਮਿਲਦੀ।
ਜੈ ਜੀ ਜਾਂਦਾ ਕੰਮ, ਛੋੜ ਵਾਲਾ ਕੰਮ ਹੀ ਹੁੰਦਾ। ਹੂੰ ਚਲੋ ਆਪੀ ਤੁਸੀਂ ਦੱਸ ਦਿਓ ਆਪੀ, ਮੈਂ ਨਹੀਂ ਕਹਿਣਾ ਕੁਛ।
ਛੱਡ ਦਿਆਂਗੇ ਤਿੰਨ ਹਜ਼ਾਰ ਜੀ ਵਿੱਚੋਂ ਅੱਸੀ ਚੋਂ।
ਸੱਤਰ ਦੀ।
ਹਾਂਜੀ, ਸਤੱਤਰ ਦੇ
ਚਲੋ ਹੋਰ ਕਰਦੇ ਮੌਕੇ ਤੇ ਜਾਣ ਦੇ, ਕੋਈ ਨਹੀਂ।
ਕਰ ਦਿਆਂਗੇ ਜੀ ਮੌਕੇ, ਕੋਈ ਗੱਲ ਨਹੀਂ।
ਇਹ ਕੱਪੜਾ ਇਹ ਸੂਈ, ਦੁੱਧ ਕਿੰਨਾ?
ਨਹੀਂ, ਇਹ ਸੂਈ ਹੈ ਜੀ, ਇਹ ਥੱਲੇ ਬੌਲਾ ਹੈਗਾ ਜੀ, ਮੰਨ ਕੇ ਚੱਲੋ ਚੌਦਾਂ ਕਿਲੋ।
ਚੌਦਾਂ ਕਿਲੋ।
ਹਾਂ, ਜਿਹੜਾ ਕਹਿੰਦੇ ਮਿਲ ਲੈਣਾ ਕੰਡੇ ਵਾਲਾ।
ਖੋਲੋ ਵੀ। ਲਓ ਜੀ, ਚੌਦਾਂ ਕਿਲੋ ਬੋਲਾ ਜੀ। ਟਾਈਮ ਕਿੰਨਾ ਸੂਈ ਨੂੰ?
ਇਹ ਜੀ ਪਰਸੋਂ ਸੂਈ ਆ,
ਆਵੇ ਸੁੰਬਾ ਲੱਗਾ ਥਣ, ਮੋਟਾ ਮੋਟਾ ਥਣ, ਇੱਕ ਦੀਆਂ ਬਾਸਾਂ।
ਪਰਸੋਂ ਸ਼ਾਮ ਨੂੰ ਸੂਈ ਆ ਜੀ, ਪਰਸੋਂ ਸ਼ਾਮ ਨੂੰ ਸੂਈ ਆ, ਅੱਜ ਚੌਥੀ ਚਵਾਈ ਹੋਈ ਆ।
ਹਾਂਜੀ, ਪਰਸੋਂ ਸਾਲ ਸੂਈ ਆ, ਥਣ ਬੜਾ ਜ਼ਬਰਦਸਤ ਲੱਗਾ ਨਾ ਜੀ।
ਹਾਂਜੀ, ਥਣ ਪੂਰਾ ਵਧੀਆ ਟੌਪ ਦਾ,
ਆ ਆ ਜਾਓ ਆ ਜਾਓ ਆ ਜਾਓ, ਲਿਆਓ ਕਰਾ।
ਚੌਥੀ ਚਵਾਈ ਹੋਈ ਆ ਜੀ।
ਠੀਕ ਆ, ਚਲੋ ਕਰਾ ਦੇ।
ਬਸ ਠੀਕ ਆ। ਲਓ ਹਾਂਜੀ, ਫਿਰ ਬੋਲੀਏ।
ਇਹ ਦੇ ਦਿਆਂਗੇ ਸਤਾਹਠ ਹਜ਼ਾਰ।
ਦੇ ਲਓ।
ਵੱਡੀ ਵਹਿੜ ਹੈ ਜੀ, ਦੁੱਧ ਵੀਹ ਕਿਲੋ ਖੁੱਲਾ ਦੇ ਜਾਣਾ।
ਚਲੋ
ਜਿਹੜੀ ਪਰਸੋਂ ਸ਼ਾਮ ਨੂੰ ਸੂਈ ਆ, ਵੀਹ ਕਿਲੋ ਕਰਮ ਵਾਲੀ ਆਰਾਮ ਆਰਾਮ ਨਾਲ ਦੇਊਗੀ।
ਦਸ ਦਿਓ, ਛੱਡ ਦੋ ਆਪੇ।
ਚਲੋ ਦੋ ਹਜ਼ਾਰ ਛੱਡ ਦਿਆਂ, ਪੈਂਹਠ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਹੋ ਜਾਊਗਾ ਹੋਰ ਮੌਕੇ ਤੇ ਆ ਜਾਓ।
ਹਾਂਜੀ, ਦੇ ਦਾਂਗੇ। ਹਾਂਜੀ, ਠੀਕ ਹੈ ਜੀ। ਮਗਰ ਇਹਦੇ ਵੱਛੀ ਹੈ ਜੀ।
ਮੱਛੀ ਮਗਰਾ ਫਾਇਦਾ ਜੀ ਪੂਰਾ ਤੁਹਾਡਾ।
ਹਾਂਜੀ, ਜੇ ਨਿਗਾਹ ਤੋਂ ਟਾਈਮ ਕੈਮਰੇ
ਇਹ ਗੱਭਣਾ,
ਇਹ ਵੀ ਸੂਈ ਹੈ ਜੀ।
ਇਹ ਵੀ ਸੂਈ ਆ।
ਹਾਂਜੀ, ਇਹ ਥੱਲੇ ਕੰਡੇ ਵਾਲਾ ਚੌਦਾਂ ਕਿਲੋ ਹੈ ਜੀ, ਕੰਡੇ ਵਾਲਾ।
ਦੁੱਧ ਕਿੰਨਾ? ਚੌਦਾਂ ਕਿਲੋ ਕੰਡੇ ਵਾਲਾ।
ਹਾਂਜੀ, ਬੌਲਾ ਆ ਜਾਂਦੀ।
ਠੀਕ ਆ। ਬੱਚਾ ਮਗਰ ਬੋਲਾ ਹੀ ਹੈ ਜੀ।
ਹਾਂ, ਇਹ ਪਰਸੋਂ ਸ਼ਾਮ ਨੂੰ ਸੂਈ ਆ, ਇਹ ਸੁਬਾਹ ਸੂਈ ਆ, ਤੈਂ ਜਮਾ ਤਾਜੀ।
ਮੈਂ ਤਾਜ਼ੀਆਂ ਹੀ ਆ, ਨਾੜੂ ਤੇ ਹੀ ਆ ਜੀ ਦਾ।
ਹਾਂ,
ਖੋਲੋ ਫਿਰ ਇਹਨੂੰ। ਲਓ ਜੀ। ਤੇ ਬਾਈ ਜੀ ਕਿੰਨਾ ਕਰੂ ਦੁੱਧ ਇਹ?
ਇਹ ਥੱਲੇ ਚੌਦਾਂ ਕਿਲੋ ਆ ਜੀ, ਦੁੱਧ ਦੇ ਜੂਗੀ ਸੋਲਾਂ ਸਤਾਰਾਂ ਕਿਲੋ ਖੁੱਲਾ ਆਰਾਮ ਨਾਲ।
ਸੋਲਾਂ ਸਤਾਰਾਂ ਕਿਲੋ ਖੁੱਲਾ ਕਰ ਦੂ ਦੁੱਧ। ਤੇ ਵੇਖੋ ਵੈੜ ਵੀ ਬਹੁਤ ਚੰਗੀ ਆ।
ਜਿਹੜੇ ਬੋਲੇ ਚੌਦਾਂ ਕਿਲੋ ਤੇ ਆ ਜੀ।
ਨਹੀਂ ਕਰਕੇ ਫਿਰ ਤਾਂ ਕਰ ਜਾਣਾ ਜੀ, ਨਾਲੇ ਵੈੜ ਚੰਗੀ ਹੈ ਜੀ, ਮਾੜੀ ਮੋਟੀ ਵੈੜ ਥੋੜਾ ਵਾ।
ਹਾਂਜੀ ਹਾਂਜੀ,
ਆ ਜਾਓ, ਲਿਆਓ ਲਿਆਓ ਲਿਆਓ। ਚੁਆ ਜੂ ਬਿਲਕੁਲ ਵਧੀਆ।
ਮੈਂ ਕਹਿੰਦਾ ਓਕੇ ਜੀ।
ਠੀਕ ਆ।
ਹਾਂ, ਚੋਂ ਕੋਈ ਨੌ ਨਾ ਕੱਢੂਗਾ ਆਪਣੇ ਆ ਕੇ।
ਹਾਂਜੀ ਹਾਂ, ਬਸ ਬਸ ਬਸ।
ਹਾਂ, ਜਿਹੜੀ ਗੱਲ ਕਹਿਤੀ ਉਹ ਹੀ ਨਿਕਲੂਗੀ।
ਜਿਹੜੀ ਜਿਹੜੀ ਗੱਲ ਲੱਗਣੀ ਕਰਨ ਵਾਲੀ ਆ। ਇਹ ਆ ਆ ਗਏ ਬੱਚੇ ਨੇ ਹਨਾ ਜੀ, ਆ ਤਿੰਨ ਬੱਚੇ ਨਾ ਇਹ।
ਹਾਂਜੀ ਹਾਂਜੀ, ਤੇ ਤਿੰਨੇ ਬੱਚੇ ਜੀ।
ਆ ਜਾਓ, ਲਿਆਓ। ਹਾਂਜੀ ਫਿਰ ਬੋਲੋ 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 ਜੀ।
ਠੰਡੀ ਸੀਲ ਪੂਰੀ ਆ ਜੀ, ਭਾਵੇਂ ਜਿਵੇਂ ਭਾਵੇਂ ਨਿਆਣਾ ਬਣਾ ਪਾਓ। ਇਹ ਬਾਹਠ ਹਜ਼ਾਰ ਦੇ ਵਿੱਚੋਂ ਕਰ ਦਿਆਂਗੇ ਮਾਨਤਾਨ। ਸੱਠ ਸੱਠ ਨਹੀਂ, ਇਹ ਜੀ ਘਰੇ ਰੱਖੀ ਆ ਤਿੰਨ ਦਾ ਜੀ,
ਲਾਸਟ ਵੀ ਆ ਵੀ ਆ ਕਿ ਨਹੀਂ? ਕਿੰਨੇ ਦੀ?
ਸੱਠ ਹਜ਼ਾਰ ਦੇ ਦਿਆਂਗੇ ਜੀ।
ਪਚਵੰਜਾ ਦੀ ਜਾਣ ਦੋ ਲਾਸਟ ਵੀਰੇ, ਪਚਵੰਜਾ ਦੀ।
ਚਲੋ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਵੇਖੋ ਪੰਜ ਵੈੜਾ ਮੇਰਾ ਵੀਰ ਇੱਥੇ ਆ ਗਿਆ ਤੇ ਚੁਆਈ ਕਰਕੇ ਲੈ ਕੇ ਜਾਇਆ ਜੇ। ਪਰ ਵੈੜਾ ਕਮਾਲ ਦੀਆਂ ਵੈੜਾਂ, ਵੱਡੀਆਂ ਵੈੜਾਂ ਪੂਰੀਆਂ।
ਹਾਂਜੀ ਹਾਂਜੀ
ਇੱਕ ਨਿਗਾਹ ਫਿਰ ਮਰਾ ਲਈ ਲਓ ਬਈ, ਆਹ ਦੇਖੋ, ਵੇਖੋ ਵੱਡੀਆਂ ਵੈੜਾਂ, ਨਸਲ ਵਾਲੀ ਵੈੜ, ਫਾਰਮ ਵਾਲੀਆਂ ਵੈੜਾਂ। ਬਾਕੀ ਇੱਥੇ ਆਓ ਭਾਈ, ਚੈੱਕ ਕਰਕੇ ਲੈ ਕੇ ਜਾਓ ਹਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਆ ਜਾਓ, ਬੋਲੋ ਫਿਰ ਨੰਬਰ।
ਨੰਬਰ ਆਪਣਾ ਅਠੱਤਰ ਅੱਠ ਚੁਰਾਸੀ ਜੀ, ਅਠੱਤਰ ਅੱਠ ਚੁਰਾਸੀ ਚੌਂਤੀ ਸੱਤ ਸੈਂਤੀ।
ਪਿੰਡ ਕੋਰੇਲਾ, ਡਿਸਟ੍ਰਿਕਟ ਮੋਗਾ ਪੈਂਦਾ, ਤਹਿਸੀਲ ਵੀ ਮੋਗਾ। ਸਤਿ ਸ਼੍ਰੀ ਅਕਾਲ। ਓਕੇ।